ਹਾਂਜੀ, ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ, ਅਸੀਂ ਆਏ ਸੀ ਜਰਮਨੀ ਦੇ ਪਿੰਡ ਤੇ ਇੱਥੇ ਦੀ ਖੇਤੀਬਾੜੀ ਦੇਖਣ ਦੇ ਲਈ। ਤੇ ਇਹ ਆਪਣੇ ਪੰਜਾਬੀ ਮੇਰਾ ਦੋਸਤ ਇੱਥੇ ਇੱਕ ਰਹਿੰਦਾ ਸੀਗਾ ਤੇ ਉਹਨਾਂ ਦਾ ਪਿੰਡ ਸੀਗਾ ਨਿਊਨਬਰਗ ਦੇ ਕੋਲ। ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਜਰਮਨੀ ਦੀ ਟ੍ਰੇਨ ਦਾ ਸਫ਼ਰ। ਅਸੀਂ ਇੱਥੋਂ ਟ੍ਰੇਨ ਦਾ ਸਫ਼ਰ ਕਰਨਾ ਸੀ, ਜਾਣਾ ਬਰਲਿਨ, ਤੇ 3.5-4 ਘੰਟੇ ਦੀ ਆਪਣੀ ਕੋਈ ਜਰਨੀ ਹੋਊਗੀ ਤੇ ਬਾਕੀ 400-500 ਕਿਲੋਮੀਟਰ ਹੈ ਮੇਰੇ ਖਿਆਲ 'ਚ ਇੱਥੋਂ। ਤੇ ਦੇਖਦੇ ਹਾਂ ਜਰਮਨੀ ਦੀਆਂ ਜਿਹੜੀਆਂ ਟ੍ਰੇਨਸ ਹੈ ਉਹ ਕਿਹੋ ਜਿਹੀਆਂ। ਇਹ ਜਾਂਦੇ ਜਾਂਦੇ ਮੈਂ ਤੁਹਾਨੂੰ ਥੋੜਾ ਜਿਹਾ ਫਿਰ ਵੀ ਦਿਖਾ ਦਾਂ, ਕੁਛ ਇਹੋ ਜਿਹਾ ਸੋਹਣਾ ਤੇ ਸ਼ਾਂਤ ਜਿਹਾ ਪਿੰਡ ਸੀਗਾ ਇਹ। ਆਲੇ ਦੁਆਲੇ ਗੋਰਿਆਂ ਦੇ ਘਰ ਆ ਸਾਰੇ, ਮਿਲੀਅਨ ਮਿਲੀਅਨ ਦੇ ਘਰ ਆ, ਮਿਲੀਅਨ ਮਿਲੀਅਨ ਯੂਰੋ ਦੇ ਇਹ। ਤੇ ਤੁਸੀਂ ਦੇਖੋ, ਅੰਦਾਜ਼ੇ ਲਾਓ ਤੁਸੀਂ ਆਪਣੇ 10-10 ਕਰੋੜ ਦੇ ਹੋ ਗਏ। ਤੇ ਇਹੋ ਜਿਹਾ ਪਿੰਡ ਕੁਛ। ਤੇ ਹੁਣ ਅਸੀਂ ਤਿਆਰੀ ਕਰਦੇ ਹਾਂ ਆਪਣੀ ਤੇ ਸਟੇਸ਼ਨ ਜਾਣਾ ਹੁਣ ਅਸੀਂ। ਤੇ ਇੱਥੋਂ ਸਟੇਸ਼ਨ ਹੈਗਾ ਕੋਈ ਅੱਧੇ ਘੰਟੇ ਦੀ ਵਾਟ ਤੇ। ਸਮਾਨ ਰੱਖਦੇ ਹਾਂ ਤੇ ਆਪਣੀ ਖਿੱਚਦੇ ਹਾਂ ਤਿਆਰੀ ਅਗਲੇ ਸਫ਼ਰ ਦੀ। ਹੈਲੋ ਮੰਮਾ। ਮੰਮਾ ਹੁਣ ਫ੍ਰੀ ਰਹਿੰਦੇ ਆ।
ਮੰਮਾ ਫ੍ਰੀ ਨਹੀਂ ਹੈਗੇ, ਮੰਮਾ ਸਭ ਤੋਂ ਵੱਡੀ ਜ਼ਿੰਮੇਵਾਰੀ ਚੱਕ ਕੇ ਰੱਖਦੇ ਆ।
ਇਹ ਆ ਗਿਆ ਜੀ ਨਿਊਰਨਬਰਗ ਦਾ ਟ੍ਰੇਨ ਸਟੇਸ਼ਨ। ਅੱਧੇ ਘੰਟੇ ਦੇ ਬਾਅਦ ਜੀ ਅਸੀਂ ਪਹੁੰਚ ਗਏ ਹਾਂ ਸਟੇਸ਼ਨ ਤੇ। ਤੇ ਇੱਥੋਂ ਹੁਣ ਆਪਾਂ ਟ੍ਰੇਨ ਲੈਂਦੇ ਹਾਂ। ਹਜੇ 20 ਕੁ ਮਿੰਟ ਪਏ ਆ, ਕੁਝ ਫੈਮਲੀਜ਼ ਮਿਲਣ ਦੇ ਲਈ ਆਏ ਆ। ਤੇ ਨਿਊਨਬਰਗ ਦੇ ਵਿੱਚ, ਜਰਮਨੀ ਦੇ ਨਾ ਕੱਲੇ ਸ਼ਹਿਰਾਂ 'ਚ ਹੀ ਪੰਜਾਬੀ ਨਹੀਂ ਰਹਿੰਦੇ, ਪਿੰਡਾਂ 'ਚ ਬਹੁਤ ਪੰਜਾਬੀ ਰਹਿੰਦੇ ਆ, ਪਿੰਡਾਂ ਪਿੰਡਾਂ 'ਚ। ਤੁਹਾਨੂੰ ਮਿਲਾਉਂਦੇ ਆ। ਤੇ ਲਾਂਭੇ ਇਹਨਾਂ ਦੇ ਇਹ ਹੈ, ਕਹਿੰਦੇ ਲੇਟ ਲੇਟ ਮਿਲੇ ਆ।
ਤੇ ਮਿਲੇ ਨੀ ਸਾਨੂੰ, ਅੱਜ ਸਾਨੂੰ ਟਾਈਮ ਥੋੜਾ ਦਿੱਤਾ ਵਾ।
ਹਾਂਜੀ।
ਇਸ ਕਰਕੇ ਸਾਨੂੰ ਇਹਨਾਂ ਦੇ ਹੁਣ ਗੁੱਸਾ, ਅਗਲੀ ਵਾਰੀ ਹੁਣ ਆਉਣਗੇ ਸਾਡੇ ਕੋਲ, ਫੇਰ ਰੱਖਾਂਗੇ ਇਹਨਾਂ ਜ਼ਰੂਰੀ।
ਨਾ ਨਾ, ਪੱਕਾ ਜੀ।
ਹਾਂਜੀ, ਹਾਂਜੀ।
ਨੈਕਸਟ ਟਾਈਮ। ਕਿੱਥੇ ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਅਰਲਾਂਗਨ ਆ ਜੀ, ਅਰਲਾਂਗਨ।
ਹਾਂ, ਅਰਲਾਂਗਨ ਹੈ।
ਵੀ ਸਾਡਾ ਸੰਗਮ ਰੈਸਟੋਰੈਂਟ ਨਾਲ ਹੀ ਆ ਬੰਦੇ ਪਰਲੇ ਉਹ।
ਅੱਛਾ ਜੀ।
ਤੇ ਉੱਥੇ ਵੀ ਆਪਣੇ ਕੋਲ ਰੈਸਟੋਰੈਂਟ ਹੀ ਆ ਸੰਗਮ ਵੀ।
ਪੰਜਾਬੀਆਂ ਦੇ ਸਾਰੇ ਹੈ ਰੈਸਟੋਰੈਂਟ ਹੀ ਇੱਥੇ, ਹਨਾ?
ਹਾਂਜੀ, ਹਾਂਜੀ, ਹਾਂਜੀ।
ਚਲੋ।
ਅਰਲਾਂਗਨ ਦਾ ਅੱਛਾ, ਇੱਥੇ ਬੇਟੀ ਆਪਣੀ, ਇਸੇ ਸ਼ਹਿਰ 'ਚ ਬੇਟੀ ਆਪਣੀ ਰਹਿੰਦੀ ਆ।
ਅੱਛਾ, ਸ਼ੁਕਰੀਆ ਜੀ।
ਹਾਂਜੀ।
ਮਿਹਰਬਾਨੀ ਤੁਹਾਡੀ, ਬਹੁਤ ਚੰਗਾ ਲੱਗਿਆ ਤੁਸੀਂ ਚੱਲ ਕੇ ਆਏ। ਸਾਡੇ ਵੱਲੋਂ ਮਾਫੀ ਤੇ ਨੈਕਸਟ ਟਾਈਮ ਪੱਕਾ ਮਿਲਾਂਗੇ, ਜ਼ਿਆਦਾ ਟਾਈਮ ਲਈ ਮਿਲਾਂਗੇ ਜਦੋਂ ਆਵਾਂਗੇ, ਠੀਕ ਹੈ? ਕਿਉਂਕਿ ਫਿਰ ਕਹਿੰਦੇ ਹੁੰਦੇ ਜੋਗੀ ਚੱਲਦੇ ਭਲੇ, ਨਗਰੀ ਵਸਦੀ ਭਲੀ। ਚੱਲੀਏ ਖੁਸ਼ੀ, ਤਿਆਰੀਆਂ? ਚਲੋ, ਆ ਤਾਂ ਅਸੀਂ ਰੋੜ ਲੈਣੇ ਆ ਬਾਈ ਜੀ।
ਹਾਂਜੀ, ਓਕੇ, ਚਲੋ ਠੀਕ ਹੈ।
ਹਾਂ।
ਆ ਮੈਂ ਫੜ ਲੈਣਾ।
ਆ ਫੁੱਲ ਤੁਸੀਂ ਫੜ ਲਓ।
ਹਾਂਜੀ, ਠੀਕ ਆ।
ਆ ਫੁੱਲ ਦਿਖਾ ਦਿਓ ਮੈਨੂੰ, ਲੈ। ਫੁੱਲਾਂ ਦੀ ਹਾਜ਼ਰੀ ਲਵਾ ਦਈਏ। ਆ ਲਓ ਜੀ, ਆ ਫੁੱਲ ਮਿਲੇ ਸੀ ਆਪਾਂ ਨੂੰ, ਫੁੱਲਾਂ ਦੀ ਹਾਜ਼ਰੀ ਲਵਾ ਦਈਏ। ਇਹਨਾਂ ਦੀ ਮਹਿਕ ਹੁਣ ਬਾਈ ਹੁਣੀ ਲੈਣਗੇ। ਕਿਉਂ ਰਿੱਕੀ ਬਾਈ?
ਜ਼ਰੂਰ ਜੀ, ਜ਼ਰੂਰ।
ਸ਼ੁਕਰੀਆ ਤੁਹਾਡਾ। ਬਾਈ ਕੋਲੇ ਰਹੇ, ਬਾਈ ਨੇ ਕੱਲ ਪਿੰਡ ਪੁੰਡ ਘੁਮਾਏ ਦਿਖਾਇਆ ਸਾਰਾ। ਤੇ ਚੱਲਦੇ ਆਂ ਅੱਗੇ ਨੂੰ। ਚਲੋ ਜੀ।
ਦੇਖੋ, ਜਿਵੇਂ ਮੇਲ ਗੇਲ ਵਿਦਾ ਕਰਨ ਆਉਣਾ ਹੁੰਦਾ ਨਾ, ਐ ਵਿਦਾ ਕਰਨ ਆਇਆ ਬਾਈ ਹੁਣੀ ਐਨੇ ਜਾਣੇ ਯਾਰ। Thank you German ਵਾਲਿਆਂ ਦਾ ਪਿਆਰ ਬਹੁਤ ਸਾਰਾ ਸਾਰਿਆਂ ਨੂੰ। ਪੱਕਾ ਪੱਕਾ ਵੀਰੇ। ਆਹ ਹੁੰਦਾ ਜੀ ਜਿਹੜਾ ਟ੍ਰੇਨ ਸਟੇਸ਼ਨ ਦਾ DB ਲਿਖਿਆ ਹੁੰਦਾ ਇਹਦੇ 'ਚ, ਡੁੱਚ ਬਾਨ। ਤੇ ਉੱਥੇ ਹੁੰਦਾ ਸਵਿਟਜ਼ਰਲੈਂਡ 'ਚ SB, Swiss ਬਾਨ, ਬਾਹਨ ਮੈਨੇ ਹੁੰਦਾ ਅੱਡਾ। ਤੇ ਹੁਣ ਅਸੀਂ ਥੱਲੋਂ ਦੀ ਜਾਣ ਲੱਗੇ ਹਾਂ ਪਲੇਟਫਾਰਮ ਤੇ। ਇਹ ਆ ਗਏ ਜੀ ਅਸੀਂ ਪਲੇਟਫਾਰਮ ਤੇ ਬਿਲਕੁਲ। ਇਹ ਪੰਜਾਬੀਆਂ ਦਾ ਪਿਆਰ ਹੈ ਇੱਥੋਂ ਦਿਆਂ ਦਾ। ਦੇਖ ਲਓ, ਜਮਾ ਐਨ ਧੁਰ ਤੱਕ ਛੱਡਣ ਆਏ ਆ ਤੇ ਜੇ ਟਾਈਮ ਨਹੀਂ ਮਿਲ ਸਕਿਆ ਮਿਲਣ ਦਾ। ਅੰਕਲ ਜੀ ਪਾਤੜਾਂ ਤੋਂ ਆ, ਪਾਤੜਾਂ ਕੋਲੇ ਸ਼ਤਰਾਣੇ ਤੋਂ। ਅਗਲੀ ਵਾਰ ਕਹਿੰਦੇ ਆ ਵੀ ਜਦੋਂ ਆਏ ਖੁੱਲਾ ਟਾਈਮ ਰੱਖ ਆਇਓ ਸਾਡੇ ਲਈ। ਜਦੋਂ ਕਿਸੇ ਦੇਸ਼ ਚ ਆਉਂਦੇ ਪਹਿਲਾਂ ਪਤਾ ਨਹੀਂ ਹੁੰਦਾ ਨਾ ਕਿ ਨਾ ਹੀ ਕੰਟੈਕਟ ਹੁੰਦੇ ਆ ਕੋਈ, ਪਹਿਲੀ ਵਾਰੀ ਤਾਂ ਸੰਪਰਕ ਬਣਦੇ ਅਗਲੇ। ਇਹੀ ਆ। ਚੰਗਾ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਦਾ ਬਹੁਤ ਧੰਨਵਾਦ।
ਕੋਈ ਚੱਕਰ ਨਹੀਂ।
Thank you ਜੀ, ਅਗਲੀ ਵਾਰ ਮਿਲਾਂਗੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅੰਕਲ ਜੀ, ਚੰਗਾ, ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਬਹੁਤ ਚੰਗਾ ਲੱਗਿਆ ਸਾਨੂੰ। ਚੰਗਾ ਜੀ, ਸਤਿ ਸ਼੍ਰੀ ਅਕਾਲ। ਜੇ ਟਾਈਮ ਹੁੰਦਾ ਫਿਰ ਆਪਾਂ ਮੇਰਾ ਵੀ ਅਭੀ ਉਤਰ ਕੇ ਦੇਖਦੇ, ਪਰ ਇਹ ਇੰਡੀਆ ਨਹੀਂ ਵੀ ਭੱਜ ਕੇ ਚੜ ਜਾਂਗੇ, ਦਰਵਾਜ਼ੇ ਬੰਦ ਕਰਦੇ ਮੁੜ ਕੇ ਖੁੱਲਣੇ ਨਹੀਂ ਹੈ। ਚਲੋ thank you, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ। ਸ਼ੁਕਰੀਆ, ਬਾਏ ਬਾਏ, ਬਾਏ ਬਾਏ ਜੀ। ਇਹ ਟ੍ਰੇਨ ਸਾਡੀ ਚੱਲੀ ਹੈ ਹੰਬਰਗ ਨੂੰ, ਹੰਬਰਗ ਅਲਤੋਨਾ। ਤੇ ਆਹ ਸਟੇਸ਼ਨ ਹੋਣਗੇ ਇਹਦੇ, ਇੱਥੇ ਡਿਟੇਲ ਲਿਖੀ ਹੁੰਦੀ ਹੈ ਵਿੰਡੋ ਕੋਲੇ ਸਾਰੀ। ਇਹੋ ਜੀ ਟ੍ਰੇਨ ਹੈਗੀ ਅੰਦਰਲੇ ਪਾਸੇ। ਇਧਰ ਨੂੰ ਜਾਣਾ ਖੁਸ਼ੀ ਆਪਾਂ, ਹਾਂਜੀ ਅੱਗੇ ਨੂੰ। ਜਰਮਨ ਦੀਆਂ ਟ੍ਰੇਨਸ ਇਹੋ ਜਿਹੀਆਂ ਜੀ। ਚੱਲ ਵੀ ਥੋੜੀ ਥੋੜੀ ਸੀਟ ਲੈ ਲਈਏ।
ਮੰਮਾ ਜੀ, ਮੰਮਾ ਜੀ, ਮੰਮਾ ਜੀ।
ਬੁਲਟ ਟ੍ਰੇਨ ਆ ਸਾਡੇ ਵਾਲੀ, ਸ਼ੂਕਦੀ ਜਾਂਦੀ ਆ, ਦੇਖੋ ਵਾਟਾਂ ਵੱਢਦੀ, ਬਾਕੀ ਨੂੰ ਪਿੱਛੇ ਛੱਡਦੀ। ਤੇ ਸਪੀਡ ਵਾਲੀ ਲਈ ਅਸੀਂ ਵੀ। ਇਹੋ ਜਿਹੀ ਹੈ ਜੀ ਅੰਦਰੋਂ। ਸਾਨੂੰ ਐ ਸੀ ਉਹ ਉੱਥੇ ਸੀਟ ਮਿਲ ਜਾਂਦੀ ਟੇਬਲ ਤੇ, ਉੱਥੇ ਮਿਲੀ ਨਹੀਂ ਸਾਨੂੰ ਅੱਜ। ਤੇ ਆ ਵਧੀਆ ਸਮਾਨ ਸਮੂਨ ਪਿਆ ਕੋਲੇ, ਸਟਾਲਰ ਵਗੈਰਾ, ਬੈਗ ਬੂਗ ਇੱਥੇ ਨੇੜੇ ਰੱਖਣ ਨੂੰ, ਲਗੇਜ ਐ ਰੱਖਿਆ ਜਾਂਦਾ। ਰੈਸਟੋਰੈਂਟ ਤੇ ਚੱਲੇ ਆ ਤੇ ਰੈਸਟੋਰੈਂਟ ਏਰੀਆ ਦਿਖਾਉਣੇ ਆ ਤੁਹਾਨੂੰ।
ਟ੍ਰੇਨ ਨੂੰ ਵੀ ਦੇਖ ਲਓ ਕਿੰਨਾ ਵਧੀਆ ਬਣਾ ਰੱਖਿਆ ਹੁੰਦਾ। ਆਹ ਰੈਸਟੋਰੈਂਟ ਆ, ਖਾਣ ਪੀਣ ਆਏ ਆ ਕੁਛ। ਇੱਥੇ ਮਿਲਦਾ ਜੀ ਕੌਫੀ, ਸੈਂਡਵਿਚ, ਪਾਣੀ, ਹੋਰ ਸਾਰੀਆਂ ਚੀਜ਼ਾਂ, ਤੇ ਉਹ ਸਾਰੀਆਂ ਚੀਜ਼ਾਂ ਮਿਲਦੀਆਂ। ਟੇਬਲ ਟੂਬਲ ਬਣੇ ਆ, ਖੜ ਕੇ ਇੱਥੇ ਖਾ ਸਕਦੇ ਹੋ। ਇੱਥੇ ਹੀ ਰੈਸਟੋਰੈਂਟ ਦੇ ਵਿੱਚ ਹੀ ਸੀਟ ਤੇ ਲੈ ਜਾਣਾ, ਸੀਟ ਤੇ ਲੈ ਕੇ ਜਾ ਸਕਦੇ ਹੋ। ਵਾਰੀ ਆਉਂਦੀ ਆਪਣੀ, ਫਿਰ ਪੁੱਛ ਲੈਂਦੇ ਹਾਂ। ਸਮਾਨ ਲੈ ਲਿਆ ਰੈਸਟੋਰੈਂਟ ਤੋਂ ਤੇ ਹੁਣ ਨਿਕਲਦੇ ਹਾਂ ਆਪਾਂ ਅਗਲੇ ਹਿੱਸੇ 'ਚ। ਸਾਰੀ ਟ੍ਰੇਨ ਘੁਮਾ ਦੇਣੀ ਹੈ ਤੁਹਾਨੂੰ ਅੱਜ। ਤੇ ਇੱਥੇ ਨਾ ਇੱਕ ਹਿੱਸਾ ਹੋਰ ਹੁੰਦਾ ਹੈਗਾ ਜਰਮਨ 'ਚ ਕਹਿੰਦੇ, ਜਿੱਥੇ ਸਪੈਸ਼ਲ ਬੱਚਿਆਂ ਨਾਲ ਬੈਠ ਸਕਦਾ। ਮੈਨੂੰ ਇਹਦਾ ਪਤਾ ਨਹੀਂ ਸੀਗਾ, ਨਹੀਂ ਅਸੀਂ ਇਹ 'ਚ ਟਿਕਟ ਬੁੱਕ ਕਰ ਲੈਂਦੇ, ਨੈਕਸਟ ਟਾਈਮ ਕਰਾਂਗੇ। ਆਹ ਦੇਖੋ, ਆਹ ਜਵਾਕਾਂ ਵਾਲਾ, ਇੱਥੇ ਇਕੱਲੇ ਜਵਾਕ ਹੀ ਬੈਠ ਸਕਦੇ ਆ। ਜਵਾਕਾਂ ਨਾਲ ਮਾਂ ਪਿਓ ਥੱਲੇ ਲਿਟੀ ਜਾਂਦੇ ਆ, ਖੁੱਲ੍ਹਾ ਖੇਡਣ ਨੂੰ ਹੁੰਦਾ ਹੈਗਾ। ਤੇ ਇਹ ਸਪੈਸ਼ਲ ਬੱਚਿਆਂ ਵਾਲਾ ਸੈਕਸ਼ਨ ਹੈ। ਤੇ ਇਹ ਬੜਾ ਵਧੀਆ, ਅਸੀਂ ਅਗਲੀ ਵਾਰੀ ਨਾ ਇਹ 'ਚ ਲੈਣੀ ਆ ਟਿਕਟ। ਉਹ ਦੇਖੋ, ਥੱਲੇ ਥੁੱਲੇ ਬੈਠ ਸਕਦੇ ਹੋ, ਜਿੱਥੇ ਮਰਜ਼ੀ ਲੇਟੀ ਫੇਟੀ ਜਾਓ। ਇਸ ਤਰ੍ਹਾਂ ਦਾ ਵੀ ਮਾਹੌਲ ਇਹਨਾਂ ਨੇ ਦਿੱਤਾ ਹੋਇਆ ਨਿਆਣਿਆਂ ਲਈ। ਟ੍ਰੇਨ 'ਚ ਨਾ ਕੰਨ ਬੰਦ ਹੋ ਹੋ ਖੁੱਲ ਰਹੇ ਨੇ। ਸਪੀਡ ਚੈੱਕ ਕਰੋ, 298, 299, 300 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਜਾ ਰਹੀ ਹੈ। ਤਾਂ ਕਰਕੇ ਕੰਨ ਬੰਦ ਹੋ ਹੋ ਖੁੱਲਦੇ ਨੇ, ਪਟਾਕੇ ਪੈ ਰਹੇ ਨੇ ਕੰਨਾਂ ਦੇ, ਇੰਨੀਆਂ ਤੇਜ਼ ਭੱਜਦੀਆਂ ਟ੍ਰੇਨ 'ਚ। 500 ਕਿਲੋਮੀਟਰ ਦਾ ਸਫ਼ਰ ਸੀਗਾ ਤੇ ਸਿਰਫ 3 ਘੰਟਿਆਂ ਦੇ ਵਿੱਚ ਪਹੁੰਚਿਆ। ਤੁਸੀਂ ਦੇਖ ਲਓ, ਘੰਟੇ 'ਚ 150 ਕਿਲੋਮੀਟਰ ਤਕਰੀਬਨ ਕੱਢਿਆ ਉਹ, ਇੰਨੀ ਫਾਸਟ ਸਾਡੀ ਟ੍ਰੇਨ ਆਈ ਹੈ ਇਹ। ਇਸੇ ਕਰਕੇ ਇਹਦੇ ਪੈਸੇ ਲੱਗਦੇ ਆ। ਟਿਕਟਾਂ ਵੀ ਸਾਨੂੰ ਪਈਆਂ ਕੋਈ 30,000 ਦੀਆਂ। ਯੂਰਪ 'ਚ ਤੁਹਾਨੂੰ ਪਹਿਲਾਂ ਵੀ ਜਿਵੇਂ ਦੱਸਿਆ, ਟਿਕਟਾਂ ਸਾਰੇ ਕਿਤੇ ਮਹਿੰਗੀਆਂ ਹੁੰਦੀਆਂ ਟ੍ਰੇਨ ਦੀਆਂ।
ਯੂਰਪ 'ਚ ਟ੍ਰੇਨ ਦੀਆਂ ਟਿਕਟਾਂ ਮਹਿੰਗੀਆਂ, ਜਹਾਜ਼ ਸਸਤੇ ਆ।
ਹਾਂਜੀ, ਜੇ ਜਹਾਜ਼ ਤੇ ਆਉਣਾ ਹੁੰਦਾ, ਜਹਾਜ਼ ਸਾਨੂੰ ਸਸਤਾ ਪੈਣਾ ਸੀਗਾ, ਪਰ ਟ੍ਰੇਨ ਦਾ ਐਕਸਪੀਰੀਅੰਸ ਤੁਹਾਨੂੰ ਪਤਾ ਹੈ, ਸਾਨੂੰ ਐ ਹੁੰਦਾ ਹਰ ਇੱਕ ਚੀਜ਼ ਕਰਕੇ ਦੇਖੀਏ ਨਾ। ਟ੍ਰੇਨ ਮਹਿੰਗੀ ਹੈ। ਕਾਰ ਤੇ ਆਉਣਾ ਸੀ, ਕਾਰ ਵੀ ਸਸਤੀ ਪੈਂਦੀ। ਕਾਰ ਆ ਜਾਂਦੀ ਹੈ ਤੁਹਾਡੀ ਲਾ ਲਓ ਜੇ 50, 60, 100 ਯੂਰੋ ਚ ਵੱਧ ਤੋਂ ਵੱਧ, ਤੇ ਇਹਦੇ ਤੇ ਵੱਧ ਲੱਗਦੇ ਆ ਪੈਸੇ। ਸੋ ਬਰਲਿਨ ਦੇ ਮੇਨ ਸਟੇਸ਼ਨ ਤੇ ਉਤਰ ਗਏ ਹਾਂ। ਬਰਲਿਨ 'ਚ ਵੀ ਕਾਫੀ ਸਟੇਸ਼ਨ ਹੈ, ਜਿਵੇਂ ਬਰਲਿਨ ਤੁਹਾਨੂੰ ਦੱਸਿਆ ਵੱਡਾ ਸ਼ਹਿਰ ਹੈ ਨਾ, ਤੇ ਤਿੰਨ ਚਾਰ ਸਟੇਸ਼ਨ ਹੈ।
ਤਿੰਨ ਸਟੇਸ਼ਨ ਆਉਂਦੇ ਸੀ ਇਹਦੇ।
ਤੇ ਹੁਣ ਅਸੀਂ ਚੱਲੇ ਹਾਂ ਜੀ ਸਾਡੇ ਹੋਟਲ ਦੇ ਵੱਲ ਨੂੰ ਤੇ ਦਿਖਾਉਣੇ ਤੁਹਾਨੂੰ ਸਟੇਸ਼ਨ। ਤੁਹਾਨੂੰ ਜੇ ਦਿਖਾਵਾਂ ਕੁਛ ਇਹੋ ਜਿਹਾ ਤੇ ਸਟੇਸ਼ਨ ਵੀ ਬੜੇ ਵਧੀਆ ਤੇ ਸਾਫ਼ ਸੁਥਰੇ ਹੁੰਦੇ ਆ। ਉਹ ਤਾਂ ਤੁਹਾਨੂੰ ਯੂਰਪ ਦੀ ਸੀਰੀਜ਼ 'ਚ ਆਪਣੇ ਪਹਿਲਾਂ ਵੀ ਦੇਖਦੇ ਆਏ ਹੋ ਹਨਾ। ਇਹ ਟ੍ਰੇਨ ਹਜੇ ਅੱਗੇ ਵੀ ਚੱਲੀ ਹੈ ਤੇ ਸਾਡਾ ਸਟਾਪੇਜ ਇੱਥੇ ਸੀ, ਅਸੀਂ ਉਤਰਨਾ ਸੀ, ਇੱਥੇ ਉਤਰ ਗਏ। ਤੇ ਇਹ ਆਹ ਸਟੇਸ਼ਨ ਹੈ ਜੀ ਜਿੱਥੇ ਅਸੀਂ ਉਤਰੇ ਹਾਂ, ਬਰਲਿਨ HBN ਬੋਲਦੇ ਵੈਸੇ ਇਹਨੂੰ, ਹੋਪਨ ਬਨਹੋਫ।
ਬਾਹਰ ਨਿਕਲੀਏ ਸਟੇਸ਼ਨ ਤੋਂ ਹੁਣ। ਇੱਥੇ ਨਾ ਹੇਠਲੇ ਪਾਸੇ ਪਲੇਟਫਾਰਮ ਬਣੇ ਹੁੰਦੇ ਆ ਚੜ੍ਹਨ ਨੂੰ ਤੇ ਉੱਪਰਲੇ ਪਾਸੇ ਮਾਲ ਬਣੇ ਹੁੰਦੇ ਆ। ਤੇ ਇਹ ਜਿਹੜਾ ਸਟੇਸ਼ਨ ਹੈ ਬਰਲਿਨ, ਜਿਵੇਂ ਰਾਜਧਾਨੀ ਤੁਹਾਨੂੰ ਦੱਸਿਆ ਰਾਜਧਾਨੀ ਹੈ, ਤੇ ਉਹਦੇ ਮੇਨ ਸਭ ਤੋਂ ਵੱਡੇ ਸਟੇਸ਼ਨਾਂ ਚੋਂ ਆ। ਉੱਪਰ ਸ਼ਾਪਿੰਗ ਕੰਪਲੈਕਸ, ਲੋਕ ਤੁਰਦੇ ਫਿਰਦੇ ਆ, ਕਈ ਟ੍ਰੇਨਾਂ ਚੜ੍ਹਨ ਆਉਂਦੇ ਆ, ਕਈ ਸ਼ਾਪਿੰਗ ਕਰਨ ਆਉਂਦੇ ਆ। ਇਸ ਤਰੀਕੇ ਦਾ ਜੀ। ਆਹ ਦੇਖੋ, ਇਧਰਲੇ ਪਾਸੇ ਦੇਖੋ, ਆਹ ਫੂਡ ਚੇਨ ਕੁਛ ਬਣੇ ਹੁੰਦੇ ਆ। 2:45 ਹੋ ਗਏ ਤੇ ਸ਼ਾਮ ਦੇ, ਤੇ ਅਸੀਂ ਬਸ ਹੋਟਲ ਜਾਣਾ ਇਹ ਤੋਂ ਬਾਅਦ ਚ। ਪਹਿਲਾਂ ਬਾਈ ਜੀ ਇੱਥੇ ਸਾਨੂੰ ਕਿਸੇ ਨੇ ਲੈਣ ਆਉਣਾ ਹੈਗਾ ਤੇ ਪਹਿਲਾਂ ਰੋਟੀ ਪਾਣੀ ਖਾਵਾਂਗੇ ਰੈਸਟੋਰੈਂਟ ਤੇ ਆਨੰਦ ਅੰਕਲ ਕੋਲ, ਤੇ ਫਿਰ ਆਪਾਂ ਜੀ ਅੱਗੇ ਚੱਲਾਂਗੇ, ਹੋਟਲ ਜਾਵਾਂਗੇ। ਸਫ਼ਰ ਵਧੀਆ ਰਿਹਾ ਬੁਲਟ ਟ੍ਰੇਨ ਦਾ। ਲਿਫਟਾਂ ਵੀ ਜਾਮ ਹੋਈਆਂ ਹੋਈਆਂ, ਹੌਲੀ ਹੌਲੀ ਚੱਲਦੀਆਂ। ਸਾਹਮਣੇ ਜੀ ਬਾਹਰਲਾ ਪਾਸਾ ਆਜੂ ਇਹਦਾ। ਰਾਜਧਾਨੀ 'ਚ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ, ਜਰਮਨ ਦੀ ਰਾਜਧਾਨੀ। ਧੁੱਪ ਇੱਥੇ ਵੀ ਤਿੱਖੀ ਨਿਕਲੀ ਹੋਈ ਅੱਜ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਮੌਸਮ ਠੀਕ ਠਾਕ ਹੋਊਗਾ। ਤੇ ਇੱਥੇ ਆਉਣਾ ਹੁਣ ਬਾਈ ਜੀ ਨੇ, ਇੱਥੇ ਆਪਾਂ ਵੇਟ ਕਰਦੇ ਆਂ ਤੇ ਉਸ ਤੋਂ ਬਾਅਦ ਚ ਫਿਰ ਜਿਵੇਂ ਤੁਹਾਨੂੰ ਦੱਸਿਆ ਅਗਲਾ ਪ੍ਰੋਗਰਾਮ ਹੈ। ਤੇ ਜਰਮਨੀ ਦੇ ਜਿੰਨੇ ਪੰਜਾਬੀ ਆ ਨਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨਾ ਕੁ ਪਿਆਰ ਕਰ ਰਹੇ ਆ, ਇੰਨਾ ਕੁ ਪਿਆਰ ਕਰ ਰਹੇ ਆ, ਮਤਲਬ ਘੁੰਮਣ ਫਿਰਨ 'ਚ ਸਾਡੀ ਮਦਦ ਕਰ ਰਹੇ ਆ। ਜਿੱਥੇ ਵੀ ਆਉਣਾ ਹੁੰਦਾ, ਜਾਣਾ ਹੁੰਦਾ, ਸਪੈਸ਼ਲ ਮੂਹਰੇ ਖੜੇ ਹੁੰਦੇ ਆ ਵੀ ਅੱਗੇ ਲੈਣ ਆਉਂਦੇ ਆ, ਛੱਡ ਕੇ ਆਉਂਦੇ ਆ, ਹਨਾ, ਸਾਰਾ ਗੱਲਬਾਤ। ਸੱਚੀ ਬਹੁਤ ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਪਹਿਲਾਂ ਕਹਿੰਦੇ ਹੁੰਦੇ ਹੋ ਵੀ ਦੇਖਦੇ ਆ, ਅਸੀਂ ਤੁਹਾਨੂੰ ਦੇਖਦੇ ਸੀ ਤੇ ਵੀ ਅਸੀਂ ਤਾਂ ਸਪੈਸ਼ਲ ਉਡੀਕਦੇ ਸੀ ਕਦੋਂ ਸਾਡੇ ਦੇਸ਼ ਆਉਂਗੇ, ਕਦੋਂ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਕਦੋਂ ਤੁਹਾਡੇ ਨਾਲ ਮਿਲਾਂਗੇ, ਘੁੰਮਾਂਗੇ, ਹਨਾ। ਤੇ ਇਹ ਸਭ ਸਾਨੂੰ ਵੀ ਚੰਗਾ ਲੱਗਦਾ। Thank you German ਵਾਲਿਓ, ਪੂਰੇ ਪੰਜਾਬੀਆਂ ਨੂੰ ਪਿਆਰ ਤੁਹਾਨੂੰ। ਇਹ ਸਟੇਸ਼ਨ ਦੀ ਨਾ ਸਾਰੀ ਇਮਾਰਤ ਕੱਚ ਦੀ ਬਣੀ ਹੋਈ ਆ ਤੇ ਇਹਦੇ ਤਿੰਨ ਚਾਰ ਫਲੋਰ ਆ। ਉਹ ਉੱਪਰ ਜਿੱਥੇ ਤੁਹਾਨੂੰ ਪਟੜੀ ਦਿਖ ਰਹੀ, ਉੱਪਰ ਵੀ ਟ੍ਰੇਨ ਚੱਲਦੀ ਹੈ। ਥੱਲੇ ਤਾਂ ਤੁਹਾਨੂੰ ਪਲੇਟਫਾਰਮ ਦੱਸ ਹੀ ਦਿੱਤੇ, ਥੱਲੇ ਵੀ ਟ੍ਰੇਨ ਚੱਲਦੀ ਹੈ। ਤੇ ਇਸ ਤਰ੍ਹਾਂ ਦਾ ਕੁਛ ਹੈ ਜੀ। ਤੇ ਬੰਦਾ ਉਲਝ ਤਾਂ ਜਾਂਦਾ, ਜਿਹੜਾ ਮੈਂ ਤੁਹਾਨੂੰ ਕਿਹਾ ਸੀ ਨਾ, ਬੰਦਾ ਉਲਝ ਜਾਂਦਾ। ਇੱਥੇ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿਹੜੇ ਤੋਂ ਕਿੱਥੋਂ ਜਾਣੀ ਹੈ, ਪਲੇਟਫਾਰਮ ਹੀ ਇੰਨੇ ਆ। ਅਸੀਂ ਜਾਣਾ ਹੁਣ ਹੇਠਲੇ ਪਾਸੇ ਨੂੰ। ਸਾਰੀ ਦੀ ਸਾਰੀ ਇਮਾਰਤ ਕੱਚ ਦੀ ਹੈ ਨਾ ਇਹ। ਆਹ ਸੀ ਜੀ ਜਿਹੜਾ ਸਟੇਸ਼ਨ ਤੁਹਾਨੂੰ ਦਿਖਾ ਰਹੇ ਸੀ ਨਾ, ਤੇ ਸਾਰਾ ਦੇਖੋ ਕੱਚ ਦਾ ਬਣਿਆ ਹੋਇਆ, ਬੜਾ ਸੋਹਣਾ।
ਇਹ ਆ ਗਏ ਜੀ ਆਪਣੇ ਬਾਈ ਸਰਜੀਤ ਸਿੰਘ, ਇਹ ਨੇ ਅੰਬਾਲੇ ਤੋਂ, ਤੇ ਇਹਨਾਂ ਦਾ ਧੰਨਵਾਦ ਕਰਦੇ ਆ, ਇਹ ਚੱਕ ਕੇ ਲਿਆਏ ਨੇ ਸਾਨੂੰ ਸਪੈਸ਼ਲ ਹੈ।
ਕੋਈ ਨਹੀਂ, ਧੰਨਵਾਦ ਜੀ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ ਭਾਜੀ।
ਸ਼ੁਕਰੀਆ ਵੀਰੇ, ਮਿਹਰਬਾਨੀ ਤੁਹਾਡੀ ਬਹੁਤ ਬਹੁਤ ਜ਼ਿਆਦਾ।
ਨਹੀਂ ਭਾਜੀ, ਜਦੋਂ ਮਰਜ਼ੀ ਤੁਸੀਂ ਫੋਨ ਕਰੋ, ਅਸੀਂ ਮਿੰਟ 'ਚ ਹਾਜ਼ਰ ਹਾਂ ਤੁਹਾਡੇ ਅੱਗੇ।
ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਮੈਂ ਕਿਹਾ ਜਰਮਨ ਵਾਲੇ ਪੰਜਾਬੀ ਮਿੰਟ 'ਚ ਹਾਜ਼ਰ ਰਹਿੰਦੇ ਨੇ ਹੈ ਕਿਸੇ ਗੱਲ ਨੂੰ। ਸ਼ੁਕਰੀਆ ਵੀਰੇ, thank you ਯਾਰ ਹੈ।
ਹਾਂਜੀ,
ਤੇ ਆ ਜਾਓ ਖੁਸ਼ੀ ਬਾਹਰ। ਇਹ ਪੰਜਾਬੀਆਂ ਦਾ ਆਪਣਾ ਰੈਸਟੋਰੈਂਟ ਆ ਗਿਆ ਆਨੰਦ, ਤੁਹਾਨੂੰ ਪਹਿਲਾਂ ਦਿਖਾਇਆ ਸੀ ਆਨੰਦ। ਅੰਕਲ ਅੱਜ ਹੈ ਨਹੀਂ, ਅੰਕਲ ਅੱਜ ਗਏ ਹੋਏ ਆ, ਕਹਿੰਦੇ ਕਿਤੇ ਬਾਈ ਨੇ ਦੱਸਿਆ ਹੈਗਾ। ਤੇ ਅਸੀਂ ਕੋਈ
ਬਸ ਬਸ ਹੋ ਗਿਆ ਜੀ।
ਅੰਦਰ ਬਹਿੰਦੇ ਆ, ਫਿਰ ਚੱਲਾਂਗੇ ਹੋਟਲ ਨੂੰ ਆਪਾਂ। ਇਹ ਸਾਰਾ ਏਰੀਆ ਬਰਲਿਨ ਦਾ, ਰਾਜਧਾਨੀ ਦਾ, ਘੁਮਾਇਆ ਫਿਰਾਇਆ ਹੋਇਆ ਨਾ ਤੁਹਾਨੂੰ ਪਹਿਲਾਂ। ਇੱਥੇ ਬਹਿ ਜਾਂਦੇ ਆ, ਕਿਤੇ ਬਹਿ ਜਾ, ਫਰੰਟ ਤੇ ਬਹਿ ਜਾ ਜਾਂ ਬਾਹਰ ਬਹਿ ਜਾਣਾ। ਬਾਹਰ ਮੈਂ ਕਹਿੰਦਾ ਬਾਹਰੇ ਖੁੱਲੀ ਹਵਾ ਚੱਲਦੀ ਹੈ ਵਧੀਆ, ਬਾਹਰ ਬਹਿ ਜਾਣਾ ਕੁਛ, ਬਾਹਰ ਵਧੀਆ।
ਇਹ ਹੈਗੀ ਜੀ ਸਾਡੀ ਕੁੜੀ ਇੱਧਰ ਇੱਧਰ।
ਪ੍ਰਿਯ ਗਾਹਕ ਕਿਰਪਿਆ ਧਿਆਨ ਦੇ, ਕਈ ਉਵੇਂ ਬੈਠੇ ਰਹਿੰਦੇ ਨੇ ਤਾਂ ਲਾਇਆ ਹੋਇਆ। ਉਹ ਬਾਹਰੇ ਬਹਿ ਜਾਣਾ, ਟੇਬਲ ਵੀ ਫ੍ਰੀ ਆ ਜੀ। ਹਾਂਜੀ ਮੈਂ ਕਰਦਾ ਜੀ। ਹੈਲੋ ਜੀ, ਅਸੀਂ ਮਿਸ ਕਰ ਰਹੇ ਹਾਂ ਤੁਹਾਨੂੰ, ਪਹੁੰਚ ਗਏ ਅਸੀਂ।
ਅੰਕਲ ਜੀ ਦਾ ਫੋਨ ਆ ਗਿਆ।
ਨਾ ਨਾ ਕੋਈ ਗੱਲ ਨਹੀਂ ਜੀ। ਅੱਛਾ ਅੱਛਾ ਜੀ। ਇਧਰ ਅਜੇ ਮੈਨਿਊ ਨਹੀਂ ਡਿਸਾਈਡ ਹੋ ਰਿਹਾ ਵੀ ਕੀ ਖਾਣਾ ਕੀ ਛੱਡਣਾ।
ਚੀਜ਼ਾਂ ਹੀ ਬਾਹਲੀਆਂ ਨੇ,
ਇੰਨੀਆਂ ਸਵਾਦ ਸਵਾਦ ਚੀਜ਼ਾਂ ਮਿਲਦੀਆਂ ਰੈਸਟੋਰੈਂਟ ਤੇ।
ਸਮਝ ਨਹੀਂ ਆ ਰਹੀ। ਉੱਤੋਂ ਗੁਆਂਢੀਆਂ ਚੋਂ ਖੁਸ਼ਬੂ ਆਈ ਜਾਂਦੀ ਹੈ ਖਾਣ ਪੀਣ ਦੀ, ਉਹਦੇ ਨਾਲ ਹੋਰ ਭੁੱਖ ਲੱਗ ਗਈ।
ਕਹਿ ਜਿਹੜੀ ਚੀਜ਼ ਦੀ ਫਰੈਗਨੈਂਸ ਆਉਂਦੀ ਹੈ ਉਹੀ ਫੜਾ ਦਿਓ, ਉਹੀ ਲਿਆ ਦਿਓ। ਰਣਜਿੰਦਰ ਨੇ ਲੱਤਾਂ ਚਲਾ ਰੱਖੀਆਂ ਉਧਰੋਂ ਖੁਸ਼ੀ
ਉਹ ਉਹਦੇ ਇੰਡੀਆ ਦੇ ਝੰਡੇ ਨੂੰ ਦੇਖ ਰਹੀ ਆ ਅਗਲੀ, ਹਨਾ।
ਹਾਂ,
ਇੰਡੀਆ ਦੇ ਝੰਡੇ ਨੂੰ।
I love my India,
ਪਰ ਦੇਖ
I love my India.
ਕੜਾਈਆਂ ਚ ਆ ਗਿਆ ਜੀ ਸਮਾਨ। Thank you. ਪ੍ਰਸ਼ਾਦੇ ਆ ਗਏ ਜੀ ਗੋਲ ਗੱਪਿਆਂ ਤੋਂ ਬਾਅਦ ਚੋਂ, ਤੇ ਛਕ ਲਈਏ ਹੁਣ। ਚਿੜੀਆਂ ਵੀ ਥੱਲੇ ਫਿਰਦੀਆਂ ਟੇਬਲ ਦੇ। ਚਿੜੀਆਂ ਬਹੁਤ ਆ ਭਾਜੀ, ਹਨਾ ਇਹ?
ਚਿੜੀਆਂ ਹੈਗੀਆਂ ਇੱਥੇ ਅੱਜ।
ਹੈਂ ਆਪਣੇ ਵਾਲੀਆਂ ਇਹਨਾਂ ਨੇ ਜਿਹੜੀਆਂ ਆਪਾਂ ਪੰਜਾਬ 'ਚ ਦੇਖਦੇ ਹੁੰਦੇ ਸੀ ਪਹਿਲਾਂ, ਹਾਂ ਆਪਣੇ ਗਾਇਬ ਹੋ ਗਈਆਂ।
ਹਾਂਜੀ ਹਾਂਜੀ, ਹੈਗੀਆਂ। ਇਹ ਆਪਣੇ ਤੇ ਮਿਲਦੀਆਂ ਨਹੀਂ ਹੈਗੀਆਂ ਉੱਥੇ ਇੰਡੀਆ, ਦਿਖਦੀਆਂ ਨਹੀਂ ਹੈਗੀਆਂ।
ਹਾਂ ਇੱਥੇ ਹੈਗੀਆਂ।
ਇਹ ਸੱਚੀ ਆ, ਇਹ ਸੱਚੀ ਗੱਲ ਆ, ਇੰਡੀਆ 'ਚ ਚਿੜੀਆਂ ਨਹੀਂ ਦਿਖਦੀਆਂ, ਹੁਣ ਇੱਥੇ ਆ ਗਈਆਂ ਨੇ ਮੈਨੂੰ ਲੱਗਦਾ।
ਸਹੀ ਹੈ। ਇਹਨਾਂ ਨੇ ਵੀ ਆਖਿਆ ਵੀ ਪੰਜਾਬੀ ਮਾਈਗ੍ਰੇਟ ਹੋ ਰਹੇ ਨੇ ਉਧਰ ਨੂੰ, ਅਸੀਂ ਵੀ ਜਾਈਏ।
ਆਹੋ।
ਬਾਹਰ ਰੱਖ ਦੋ ਭੈਣੇ, ਇੱਥੇ ਰੱਖ ਦੋ। Thank you.
ਟਰਕਿਸ਼।
ਬਹੁਤ ਸਵਾਦ ਸੀ ਖਾਣਾ।
ਉੱਠਣ ਨੂੰ ਹੁਣ ਜੀ ਨਹੀਂ ਕਰਦਾ, ਐ ਵੀ ਮੰਜਾ ਇੱਥੇ ਡਾਹਿਆ ਹੋਵੇ, ਇੱਥੇ ਹੀ ਪੈ ਜਾਈਏ ਹੁਣ।
ਉੱਤੋਂ ਹਵਾ ਬਹੁਤ ਸੋਹਣੀ ਚੱਲੀ ਜਾਂਦੀ ਹੈ।
ਹਾਂਜੀ, ਤੇ ਸਮਾਨ ਸਾਨੂੰ ਹੁਣ ਧਰਨਾ ਪੈਣਾ ਹੈਗਾ, ਤੇ ਸਮਾਨ ਰੱਖਦੇ ਆ ਜੀ ਬੱਗੀ 'ਚ, ਰਣਜਿੰਦ ਦੀ 'ਚ, ਤੇ ਆਪਾਂ ਚੱਲਦੇ ਆ ਆਪਣੇ ਹੋਟਲ। ਹੋਟਲ ਪਹੁੰਚ ਕੇ ਫਿਰ ਵਲੌਗ ਦੀ ਕਰਦੇ ਆ ਸਮਾਪਤੀ ਅੱਜ ਆਪਾਂ।
ਰਣਜੀਤ ਤਾਂ ਸੁੱਤੀ ਪਈ ਹੈ, ਇਹੀ ਜੀ ਮੌਜ ਸਾਨੂੰ।
ਰੱਬ ਸਭ ਨੂੰ ਦੇਵੇ।
ਹਾਂ।
ਇਹ ਸਾਰੀ ਜਿਹੜੀ ਸਟਰੀਟ ਹੈ ਨਾ, ਇਹਦੇ ਤੇ ਰੈਸਟੋਰੈਂਟ ਹੀ ਰੈਸਟੋਰੈਂਟ ਆ, ਮਤਲਬ ਮੋਸਟਲੀ ਸਾਰੇ ਏਸ਼ੀਅਨ ਹੋ ਗਏ ਆਪਣੇ ਜਾਂ ਇੰਡੀਅਨ ਹੋ ਗਏ। ਇੱਧਰ ਦੀ ਇਹੋ ਜਿਹੀ ਖਾਣਾ ਦਾਣਾ ਮਿਲਦਾ, ਰੌਣਕ ਮੇਲਾ ਲੱਗਿਆ ਰਹਿੰਦਾ ਹੈਗਾ। ਤੇ ਹੁਣ ਇੱਥੋਂ ਨੇੜੇ ਹੀ ਸਾਡਾ ਹੋਟਲ ਹੈ, ਸਿਟੀ ਸੈਂਟਰ ਦੇ ਵਿੱਚ ਹੀ ਇਹ ਏਰੀਆ ਪੈਂਦਾ, ਪਹਿਲਾਂ ਦਿਖਾਇਆ ਜਿਵੇਂ, ਤੇ ਸਿਟੀ ਸੈਂਟਰ 'ਚ ਹੀ ਸਾਡਾ ਹੋਟਲ ਹੈ ਇੱਥੇ।
ਦਿਮਾਗ 'ਚ ਚੀਜ਼ਾਂ ਪਈਆਂ ਹੋਈਆਂ ਨੇ। ਜਦੋਂ ਲੜਾਈ ਲੱਗੀ ਸੀ ਤੇ ਘਰ ਖਾਣ ਨੂੰ ਨਹੀਂ ਕੁਛ ਹੈਗਾ, ਉਹਨਾਂ ਨੇ ਲੱਕੜੀਆਂ ਇਕੱਠੀਆਂ ਕਰ ਲੈਣੀਆਂ, ਪਾਣੀ ਦੀਆਂ ਬੋਤਲਾਂ, ਟੋਇਲਟ ਪੇਪਰ।
ਹਾਂਜੀ, ਨਹੀਂ ਸ਼ੁਕਰੀਆ, ਮਿਲਦੇ ਆ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਯਾਰ।
ਕੋਈ ਗੱਲ ਨਹੀਂ ਜੀ, ਫੋਨ ਕਰਿਓ ਦੁਬਾਰਾ, ਕੋਈ ਚੱਕਰ ਨਹੀਂ, ਹਰ ਟਾਈਮ ਹਾਜ਼ਰ ਆ ਜੀ।
ਹਾਂਜੀ, ਸ਼ੁਕਰੀਆ ਤੁਹਾਡਾ ਤੇ ਨਾ ਧੰਨਵਾਦ। ਦੇਖ ਲਓ ਹਜੇ ਵੀ ਐ ਕਹਿੰਦੇ ਆ, ਹਰ ਟਾਈਮ ਹਾਜ਼ਰ ਆ। ਚਲੋ thank you, okay, ਮਿਲਦੇ ਹਾਂ ਜੀ।
ਓਕੇ, ਹਾਂਜੀ, ਓਕੇ।
ਜੀ ਬਾਈ, ਓਕੇ, ਬਾਏ ਬਾਏ।
ਚੰਗਾ ਭੈਣ।
ਓਕੇ ਵੀਰੇ, ਸਤਿ ਸ਼੍ਰੀ ਅਕਾਲ ਜੀ। ਓਕੇ।
ਚੈੱਕ ਇਨ ਕਰ ਲਈ ਜੀ ਸਾਡੇ ਹੋਟਲ ਦੇ ਵਿੱਚ। ਹੁਣ ਵਧੀਆ ਅੱਜ ਟਾਈਮ ਨਾਲ ਪਹੁੰਚ ਗਏ। ਬੁਲਟ ਟ੍ਰੇਨਾਂ ਦਾ ਇਹ ਫਾਇਦਾ ਹੋ ਜਾਂਦਾ, ਬੰਦਾ ਟਾਈਮ ਨਾਲ ਪਹੁੰਚ ਜਾਂਦਾ। ਇਹੋ ਜਿਹਾ ਕੁਛ ਸਾਡਾ ਹੋਟਲ ਹੈ। ਇੱਧਰ ਰੈਸਟੋਰੈਂਟ ਬਣਿਆ ਹੋਇਆ, ਕਾਫੀ ਜ਼ਿਆਦਾ ਸੋਹਣਾ ਇਹ, ਖਾ ਪੀ ਸਕਦੇ ਹੋ ਇੱਧਰਲੇ ਪਾਸਿਓਂ। ਤੇ ਕਮਰਾ ਲੈ ਲਈਏ ਪਹਿਲਾਂ। ਇੱਧਰ ਸਟੋਰ ਵੀ ਬਣਿਆ ਹੋਇਆ, ਜੇ ਕੁਛ ਹੋਟਲ ਵਾਲਿਆਂ ਦਾ ਪਸੰਦ ਆਉਂਦਾ ਤੁਹਾਨੂੰ, ਉਹ ਵੀ ਬਾਈ ਕਰ ਸਕਦੇ ਹੋ। ਬਰਲਿਨ ਕਿਹੜਾ ਘੱਟ ਮਸ਼ਹੂਰ ਹੈ, ਬਰਲਿਨ ਬਰਲਿਨ ਹੋਈ ਪਈ ਹੈ ਕਹਿੰਦੇ।
ਇਹ ਬਣਾਇਆ ਕਾ ਪੱਥਰ ਕਾ ਰੱਖਿਆ ਹੋਇਆ?
ਆਹ ਦੇਖੋ ਜਰਮਨੀ ਦੇ ਮੈਗਨੇਟ, ਇਹ ਦਿਖਾਉਂਦੇ ਰਹੇ ਆ ਪਹਿਲਾਂ ਤੁਹਾਨੂੰ ਜਦੋਂ ਇਹ ਘੁੰਮਦੇ ਸੀ।
ਇਹ ਬਰਲਿਨ ਦੀ ਕੰਧ ਆ। ਹਾਂ, ਉਹਦੇ ਤੇ ਲਿਖਿਆ ਹੈ ਬਰਲਿਨ ਵਾਲ।
ਅੱਛਾ, ਬਰਲਿਨ ਦੀ ਕੰਧ ਹੈ, ਬਰਲਿਨ ਦੀ ਕੰਧ ਦਾ ਟੁਕੜਾ ਦੇਖ ਲਓ, ਕੰਧ ਦੀ ਟੁਕੜੀ ਵੇਚੀ ਜਾਂਦੇ ਆ ਉਹਦੀ।
ਛੋਟਾ। ਆ ਜਾਓ ਰੰਜਨ ਦੇ ਪਾਪਾ ਜੀ, welcome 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 ਹੋ ਗਿਆ।
ਔਖਾ ਹੀ ਹੋ ਰਿਹਾ welcome, ਜਵਾਕਾਂ ਨਾਲ welcome ਤੁਹਾਨੂੰ ਪਤਾ ਹੀ ਹੈ ਕਿੰਨਾ ਔਖਾ ਹੁੰਦਾ ਹੈ, ਘੁੰਮਣਾ ਫਿਰਨਾ ਔਖਾ ਹੀ ਹੈ ਜੀ। ਲੈ ਵੀ ਕਰੀਏ ਆਰਾਮ ਹੁਣ, ਲੰਬਾ ਸਫ਼ਰ ਸੀ, ਲੰਬੇ ਸਫ਼ਰ ਦੀ ਹੋ ਗਈ ਆਪਣੀ ਸਮਾਪਤੀ।
ਰਣਜਿੰਦਰ ਨੂੰ ਮੈਂ ਆਉਂਦੇ ਸਾਰੀ ਬੈੱਡ ਤੇ ਲੰਮੇ ਪਾਤਾ, ਮੈਂ ਕਿਹਾ ਅੰਗੜਾਈਆਂ ਅੰਗੜੂਈਆਂ ਲੈ ਲਾ ਪੁੱਤ।
ਔਰ ਲੈ ਜਵਾਕ ਨਾਲ ਖੇਡ ਲਈਏ ਯਾਰ 10 ਮਿੰਟ, ਹੁਣ ਦਿਨੇ ਤਾਂ ਬਿਜ਼ੀ ਹੁੰਦੇ ਆ। ਦੇਖਿਓ ਕੀ ਕੁਛ ਕਰਨ ਲੱਗੀ ਹੋ ਜੀ। ਹੈਲੋ, ਇਹ ਦੇਖੋ ਜੀ, ਪੁੱਤ ਸਾਡਾ ਦੇਖਦਾ ਹੁਣ ਸ਼ੀਸ਼ੇ ਤੇ ਖਾਣ ਲੱਗ ਗਿਆ ਲੋਟਣੀਆਂ ਲੂਟਣੀਆਂ। ਹਾਂਜੀ ਹਾਂਜੀ, ਸ਼ਵਾਈ ਸੰਗ ਲੱਗੀ ਸੀ। ਸੋ ਅੱਜ ਦੇ ਵਲੌਗ ਦੀ ਆਪਾਂ ਕਰਦੇ ਹਾਂ ਜੀ ਹੁਣ ਸਮਾਪਤੀ, ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜੇ ਬਰਲਿਨ 'ਚ ਕੁਝ ਹਿਸਟੋਰੀਕਲ ਹੋ ਰਿਹਾ, ਬਰਲਿਨ ਥੋੜਾ ਤੁਹਾਨੂੰ ਘੁਮਾਵਾਂਗੇ, ਤੇ ਉਸ ਤੋਂ ਬਾਅਦ ਅਸੀਂ ਜਿਹੜੇ ਸਿਟੀ ਜਾਣੇ ਆ ਹੁਣ ਹੈਮਬਰਗ, ਫਰੈਂਕਫਰਟ ਤੇ ਕੋਲਨ, ਜਿਹੜੇ ਜਰਮਨ ਦੇ ਹੋਰ ਸਿਟੀ ਘੁੰਮਣ ਫਿਰਨ ਵਾਲੇ ਰਹਿੰਦੇ ਆ, ਉਹ ਅੱਗੇ ਆਪਾਂ ਘੁੰਮਣ ਫਿਰਨ ਦੇ ਲਈ ਜਾਵਾਂਗੇ। ਸੋ ਤੁਸੀਂ ਜੁੜੇ ਰਹੋ ਆਪਣੇ ਜਰਮਨੀ ਦੇ ਇਸ ਟੂਰ ਦੇ ਨਾਲ, ਘੁਮਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ। ਬਾਏ ਬਾਏ ਕਰ ਦੋ ਪੁੱਤ। ਠੀਕ ਆ, ਹੁਣ ਮੈਂ ਬਾਏ ਬਾਏ ਕਰਤੀ, ਹੁਣ ਮੈਂ ਫ੍ਰੀ ਆ, ਹੁਣ ਤੁਹਾਨੂੰ ਖਿਡਾਊਂਗਾ। ਓਕੇ, <laughs> ਚੰਗਾ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।